ਕਿਉਂਕਿ ਧਰਤੀ ਦੇ ਉੱਤੇ ਆਏ ਤਾਂ ਬਹੁਤ ਧੁਰੰਧਰ, ਬਹੁਤ ਆਏ ਹੈ, ਪਰ ਹਰ ਜਿਹੜਾ ਧਰਤੀ ਤੇ ਆਇਆ, ਉਹ ਪੈਦਾ ਹੋਇਆ, ਉਹਦਾ ਜਨਮ ਹੋਇਆ, ਉਸ ਤੋਂ ਬਾਅਦ ਉਹਦੀ ਮੌਤ ਹੋਈ। ਯਾਨੀ ਆਏ ਬਹੁਤ, ਪਰ ਜਿੰਦਾ ਲੋਕਾਂ ਦੇ ਸਾਹਮਣੇ ਸਵਰਗ ਨੂੰ ਕੋਈ ਨਹੀਂ ਚੜਿਆ। ਇੱਕੋ ਹੀ, ਜਿਹਦਾ ਨਾਮ ਪ੍ਰਭੂ ਯਿਸੂ ਮਸੀਹ, ਉਹ ਸਵਰਗ ਗਏ। ਔਰ ਉਹਨਾਂ ਦੇ ਸਵਰਗ ਜਾਣ ਕਰਕੇ ਹੀ ਤੁਹਾਡਾ ਮੇਰਾ ਸਿਰ ਜਿਹੜਾ ਆ, ਉਹ ਮਾਣ ਨਾਲ ਉੱਚਾ ਆ ਕਿ ਅਸੀਂ ਉਸ ਪਰਮੇਸ਼ਰ ਨੂੰ ਮੰਨਦੇ ਆ ਜਿਹੜਾ ਜ਼ਿੰਦਾ ਆ, ਜਿਹੜਾ ਲੋਕਾਂ ਦੇ ਸਾਹਮਣੇ ਗਿਆ ਸਵਰਗ ਔਰ ਇਹ ਵਾਅਦਾ ਕਰਕੇ ਗਿਆ ਕਿ ਮੈਂ ਦੁਬਾਰਾ ਆਉਂਗਾ। ਚੁੱਕੋ ਆਪਣੇ ਹੱਥਾਂ ਨੂੰ ਸਭ ਜਣ, ਚੁੱਕੋ, ਚੁੱਕੋ। ਅੱਜ ਪ੍ਰੇਅਰ ਕਰਨ ਦਾ ਨਹੀਂ ਟਾਈਮ, ਪ੍ਰੇਅਰ ਕਰਨ ਦੀ ਲੋੜ ਨਹੀਂ ਅੱਜ।